ਸਾਡੇ YouTube channel ਸਮਾਈਲਾ ਟਿਊਟੋਰੀਅਲ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਤੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ Computer Science, ਜਮਾਤ ਸੱਤਵੀਂ, ਪਾਠ ਚਾਰ, ਮਾਈਕਰੋਸਾਫਟ ਵਰਡ ਭਾਗ ਦੋ ਵਿੱਚ ਇਸ ਪਾਠ ਦੇ ਖਾਲੀ ਥਾਵਾਂ ਭਰੋ ਅਤੇ ਸ਼ਾਰਟਕੱਟ ਕੀਜ਼ ਬਾਰੇ ਪੜਾਂਗੇ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਖਾਲੀ ਥਾਵਾਂ ਭਰੋ। ਨੰਬਰ ਇੱਕ, ਪੂਰੇ ਵਰਡ ਨੂੰ ਚੁਣਨ ਲਈ ਉਸ ਉੱਤੇ ਡੈਸ਼ ਕਲਿੱਕ ਕਰੋ। ਇਸ ਦੇ ਆਪਸ਼ਨ ਨੇ ਸਿੰਗਲ, ਡਬਲ, ਟ੍ਰਿਪਲ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤੇ ਇਸ ਦਾ ਸਹੀ ਆਨਸਰ ਹੈ ਡਬਲ, ਮੀਨਸ ਕਿ ਪੂਰੇ ਵਰਡ ਨੂੰ ਚੁਣਨ ਲਈ ਉਸ ਉੱਤੇ ਡਬਲ ਕਲਿੱਕ ਕਰੋ। ਜੇਕਰ ਤੁਸੀਂ ਪੂਰਾ ਸ਼ਬਦ ਚੁਣਨਾ ਹੈ, ਪੂਰਾ ਵਰਡ ਚੁਣਨਾ ਹੈ, ਤੇ ਅਸੀਂ ਕੀ ਕਰਾਂਗੇ? ਮਾਊਸ ਦਾ ਜਿਹੜਾ ਲੈਫਟ ਬਟਨ ਹੁੰਦਾ ਹੈ, ਉਸ ਨੂੰ ਦੋ ਵਾਰ ਉਸ ਵਰਡ ਤੇ ਕਲਿੱਕ ਕਰਾਂਗੇ ਜਿਹਨੂੰ ਅਸੀਂ ਸਿਲੈਕਟ ਕਰਨਾ ਚਾਹੁੰਦੇ ਹਾਂ। ਜੇਕਰ ਅਸੀਂ ਟ੍ਰਿਪਲ ਕਲਿੱਕ ਕਰਦੇ ਹਾਂ, ਤਿੰਨ ਵਾਰੀ ਕਲਿੱਕ ਕਰਦੇ ਹਾਂ, ਤਾਂ ਕੀ ਹੋਵੇਗਾ? ਤਾਂ ਪੂਰਾ ਪੈਰਾਗ੍ਰਾਫ ਸਿਲੈਕਟ ਹੋ ਜਾਵੇਗਾ। ਨੰਬਰ ਦੋ, ਡੈਸ਼ ਗਰੁੱਪ ਸਾਨੂੰ ਟੈਕਸਟ ਫੌਂਟ, ਸਟਾਈਲ, ਸਾਈਜ਼, ਰੰਗ ਅਤੇ ਹੋਰ ਚੀਜ਼ਾਂ ਨੂੰ ਬਦਲਣ ਦੀ ਇਜਾਜ਼ਤ ਦਿੰਦਾ ਹੈ। ਇਸ ਦੇ ਆਪਸ਼ਨ ਨੇ ਫੌਂਟ, ਪੈਰਾਗ੍ਰਾਫ, ਸਟਾਈਲ ਜਾਂ ਐਡੀਟਿੰਗ। ਤੇ ਇਸ ਦਾ ਸਹੀ ਆਨਸਰ ਹੈ ਫੌਂਟ, ਕਿ ਫੌਂਟ ਗਰੁੱਪ ਸਾਨੂੰ ਟੈਕਸਟ ਫੌਂਟ, ਸਟਾਈਲ, ਸਾਈਜ਼, ਰੰਗ ਅਤੇ ਹੋਰ ਚੀਜ਼ਾਂ ਨੂੰ ਬਦਲਣ ਦੀ ਇਜਾਜ਼ਤ ਦਿੰਦਾ ਹੈ। ਮੀਨਸ ਕਿ ਫੌਂਟ ਗਰੁੱਪ ਦੀ ਮਦਦ ਨਾਲ ਅਸੀਂ ਜੋ ਵੀ ਟੈਕਸਟ ਲਿਖਿਆ ਹੈ, ਉਹਨੂੰ ਸਿਲੈਕਟ ਕਰਕੇ ਉਹਦਾ ਫੇਸ ਚੇਂਜ ਕਰ ਸਕਦੇ ਹਾਂ। ਮੀਨਸ ਕਿ ਉਹਨੂੰ ਬੋਲਡ ਕਰਨਾ ਹੈ, ਇਟੈਲਿਕ ਕਰਨਾ ਹੈ, ਅੰਡਰਲਾਈਨ ਕਰਨਾ ਹੈ, ਏਰੀਅਲ ਕਰਨਾ ਹੈ, ਟਾਈਮਸ ਨਿਊ ਰੋਮਨ ਕਰਨਾ ਹੈ, then ਉਹਦਾ ਸਾਈਜ਼ ਛੋਟਾ ਵੱਡਾ ਕਰਨਾ ਹੈ, ਉਹਦਾ ਕਲਰ ਚੇਂਜ ਕਰਨਾ ਹੈ ਜਾਂ ਉਹਦੀ ਲੁੱਕ ਚੇਂਜ ਕਰਨੀ ਹੈ, ਤੇ ਉਹ ਅਸੀਂ ਫੌਂਟ ਗਰੁੱਪ ਦੀ ਮਦਦ ਨਾਲ ਕਰ ਸਕਦੇ ਹਾਂ। ਨੰਬਰ ਤਿੰਨ, ਡੈਸ਼ ਦਾ ਮਤਲਬ ਹੈ ਅੱਖਰਾਂ ਨੂੰ ਲਿਖਦੇ ਹੋਏ ਉਸ ਦੇ ਨੀਚੇ ਹੇਠਾਂ ਲਾਈਨ ਖਿੱਚਣਾ। ਇਸ ਦੇ ਆਪਸ਼ਨ ਨੇ ਬੋਲਡ, ਇਟੈਲਿਕ, ਅੰਡਰਲਾਈਨ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤੇ ਇਸ ਦਾ ਸਹੀ ਆਨਸਰ ਹੈ ਅੰਡਰਲਾਈਨ। ਤੇ ਜੇਕਰ ਤੁਸੀਂ ਕੋਈ ਸ਼ਬਦ ਲਿਖਿਆ ਹੈ, ਉਹਦੇ ਨੀਚੇ ਹੋਰੀਜ਼ੋਨਟਲ ਲਾਈਨ ਡਰਾ ਕਰਨੀ ਹੈ, ਤੇ ਉਹਦੇ ਲਈ ਆਪਾਂ ਕਿਹੜੀ ਕਮਾਂਡ ਵਰਤਾਂਗੇ? ਅੰਡਰਲਾਈਨ। ਤੇ ਅੰਡਰਲਾਈਨ ਕਰਨ ਦੀ ਸ਼ਾਰਟਕਟ ਕੀ ਹੁੰਦੀ ਹੈ? Control U. Number ਚਾਰ, ਡੈਸ਼ ਆਪਸ਼ਨ ਦੀ ਵਰਤੋਂ ਕਰਕੇ ਟੈਕਸਟ ਵਿੱਚ ਹਾਈਲਾਈਟਰ ਪੈਨ ਨਾਲ ਮਾਰਕ ਕੀਤਾ ਹੋਇਆ ਨਜ਼ਰ ਆਉਂਦਾ ਹੈ। ਇਸ ਦੇ ਆਪਸ਼ਨ ਨੇ font colour, text colour, text highlight colour ਜਾਂ ਉਪਰੋਕਤ ਸਾਰੇ। ਤੇ ਇਸ ਦਾ ਸਹੀ ਆਨਸਰ ਹੈ ਟੈਕਸਟ ਹਾਈਲਾਈਟ ਕਲਰ, ਮੀਨਸ ਕਿ ਟੈਕਸਟ ਹਾਈਲਾਈਟ ਕਲਰ ਆਪਸ਼ਨ ਦੀ ਵਰਤੋਂ ਕਰਕੇ ਟੈਕਸਟ ਵਿੱਚ ਹਾਈਲਾਈਟਰ ਪੈਨ ਨਾਲ ਮਾਰਕ ਕੀਤਾ ਹੋਇਆ ਨਜ਼ਰ ਆਉਂਦਾ ਹੈ। ਜਦੋਂ ਤੁਸੀਂ ਹਾਈਲਾਈਟਰ ਪੈਨ ਵਰਤਦੇ ਹੋ, ਕੋਈ ਚੀਜ਼ ਹਾਈਲਾਈਟ ਕਰਦੇ ਹੋ, ਉਸੇ ਤਰ੍ਹਾਂ M S Word ਦੇ ਅੰਦਰ ਟੈਕਸਟ ਹਾਈਲਾਈਟ ਕਲਰ ਇੱਕ ਟੂਲ ਹੁੰਦਾ ਹੈ, ਜਿਹਦੀ ਮਦਦ ਨਾਲ ਅਸੀਂ ਚੁਣਿਆ ਹੋਇਆ ਟੈਕਸਟ ਜਿਹੜਾ ਹੈ ਉਸ ਨੂੰ ਹਾਈਲਾਈਟ ਕਰ ਸਕਦੇ ਹਾਂ।
ਨੰਬਰ ਪੰਜ, ਸ਼ੇਪ ਨੂੰ ਦਾਖਲ ਕਰਨ ਉਪਰੰਤ ਇੱਕ ਨਵਾਂ ਟੈਬ ਦਿਖਾਈ ਦਿੰਦਾ ਹੈ ਜਿਸ ਨੂੰ ਡੈਸ਼ ਕਿਹਾ ਜਾਂਦਾ ਹੈ। ਜਦੋਂ ਤੁਸੀਂ M S Word ਖੋਲ੍ਹਦੇ ਹੋ, ਤੁਹਾਨੂੰ ਵੱਖ-ਵੱਖ ਟੈਬ ਨਜ਼ਰ ਆਉਂਦੀ ਹੈ, ਜਿਵੇਂ ਕਿ ਹੋਮ, ਇਨਸਰਟ ਵਗੈਰਾ। ਉਸੇ ਤਰ੍ਹਾਂ ਜਦੋਂ ਤੁਸੀਂ ਕੋਈ ਸ਼ੇਪ ਦਾਖਲ ਕਰਦੇ ਹੋ, ਪਿਕਚਰ ਦਾਖਲ ਕਰਦੇ ਹੋ, ਉਸ ਨੂੰ ਚੁਣਦੇ ਹੋ, ਤਾਂ ਇੱਕ ਨਵੀਂ ਟੈਬ ਨਜ਼ਰ ਆਉਂਦੀ ਹੈ। ਤੇ ਉਹਦੇ ਆਪਸ਼ਨ ਕੀ ਨੇ? Drawing tool format, shape tool format, drawing shape format ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤੇ ਇਸ ਦਾ ਸਹੀ ਆਨਸਰ ਹੈ ਡਰਾਇੰਗ ਟੂਲ ਫਾਰਮੈਟ। ਕਿ ਜਦੋਂ ਤੁਸੀਂ ਕੋਈ ਸ਼ੇਪ ਦਾਖਲ ਕਰੋਗੇ, ਉਹਨੂੰ ਸਿਲੈਕਟ ਕਰੋਗੇ, ਤਾਂ ਆਟੋਮੈਟਿਕਲੀ ਇੱਕ ਨਵੀਂ ਟੈਬ ਦਿਖਾਈ ਦੇਵੇਗੀ ਜਿਸ ਨੂੰ ਬੋਲਦੇ ਆ ਡਰਾਇੰਗ ਟੂਲ ਫਾਰਮੈਟ। ਇਹਦੇ ਨਾਲ ਅਸੀਂ ਪਿਕਚਰ 'ਚ ਕਰੈਕਸ਼ਨ ਕਰ ਸਕਦੇ ਹਾਂ, ਮਤਲਬ ਸ਼ੇਪ 'ਚ ਕਰੈਕਸ਼ਨ ਕਰ ਸਕਦੇ ਹਾਂ ਕਿ ਜਿਹੜੀ ਤੁਸੀਂ ਸ਼ੇਪ ਦਾਖਲ ਕੀਤੀ ਹੈ ਉਹਦੇ 'ਚ ਤੁਸੀਂ ਜਿਹੜੀ ਬ੍ਰਾਈਟਨੈਸ ਜਿਹੜੀ ਹੈ ਉਹ ਵਧਾਉਣੀ ਜਾਂ ਘਟਾਉਣੀ ਹੈ, ਜਾਂ ਕੰਟਰਾਸਟ ਵਧਾਉਣਾ ਜਾਂ ਘਟਾਉਣਾ ਹੈ। ਅੱਗੇ ਹੈ, ਇਹਨਾਂ ਕੰਮਾਂ ਨੂੰ ਕਰਨ ਲਈ ਵਰਤੇ ਜਾਂਦੇ ਸ਼ਾਰਟਕੱਟ ਕੀਜ਼ ਲਿਖੋ। ਨੰਬਰ ਇੱਕ, ਸਿਲੈਕਟ ਕੀਤੇ ਟੈਕਸਟ ਨੂੰ ਕੱਟ ਕਰਨ ਲਈ, ਕਿ ਤੁਸੀਂ ਕੋਈ ਟੈਕਸਟ ਲਿਖਿਆ, ਉਹਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਣਾ ਹੈ, ਤੇ ਉਹਦੇ ਲਈ ਜਿਹੜੀ ਕਮਾਂਡ ਵਰਤਾਂਗੇ ਉਹ ਹੁੰਦੀ ਹੈ ਕੰਟਰੋਲ ਜਮਾ ਐਕਸ। ਕਿ ਕੰਟਰੋਲ ਜਮਾ ਐਕਸ ਦੇ ਨਾਲ ਜਿਹੜਾ ਸਿਲੈਕਟ ਕੀਤਾ ਹੋਇਆ ਟੈਕਸਟ ਹੈ ਉਹਨੂੰ ਆਪਾਂ ਕੱਟ ਜਾਂ ਮੂਵ ਕਰ ਸਕਦੇ ਹਾਂ। ਨੰਬਰ ਦੋ, ਕੱਟ ਜਾਂ ਕਾਪੀ ਕੀਤੇ ਟੈਕਸਟ ਨੂੰ ਕਾਪੀ ਕਰਨ ਲਈ, ਮਤਲਬ ਕਿ ਤੁਸੀਂ ਕੱਟ ਕਮਾਂਡ ਚਲਾਈ ਹੈ ਜਾਂ ਕਾਪੀ ਕਮਾਂਡ ਚਲਾਈ ਹੈ, ਤਾਂ ਕੱਟ ਜਾਂ ਕਾਪੀ ਕਮਾਂਡ ਡਾਇਰੈਕਟ ਕੰਮ ਨਹੀਂ ਕਰਦੀਆਂ। ਉਹਨਾਂ ਲਈ ਸਾਨੂੰ ਇੱਕ ਕਮਾਂਡ ਦੀ ਹੋਰ ਜ਼ਰੂਰਤ ਪੈਂਦੀ ਹੈ ਜਿਹੜੀ ਉਸ ਟੈਕਸਟ ਨੂੰ ਮੂਵ ਕਰਦੀ ਹੈ ਜਾਂ ਕਾਪੀ ਕਰਦੀ ਹੈ, ਉਹ ਹੁੰਦੀ ਹੈ ਕੰਟਰੋਲ ਵੀ। ਤੇ ਕੰਟਰੋਲ ਵੀ ਦਾ ਮਤਲਬ ਹੁੰਦਾ ਪੇਸਟ, ਕਿ ਪੇਸਟ ਕਮਾਂਡ ਦੀ ਮਦਦ ਨਾਲ ਚੁਣਿਆ ਹੋਇਆ ਟੈਕਸਟ ਜਿਹੜਾ ਆਪਾਂ ਕੱਟ ਜਾਂ ਕਾਪੀ ਕੀਤਾ ਹੈ ਉਸ ਨੂੰ ਦੂਜੀ ਥਾਂ ਤੇ ਲੈ ਕੇ ਜਾ ਸਕਦੇ ਹਾਂ। ਨੰਬਰ ਤਿੰਨ, ਫੌਂਟ ਸਾਈਜ਼ ਵੱਡਾ ਕਰਨ ਲਈ ਤੁਸੀਂ ਜੋ ਟੈਕਸਟ ਲਿਖਿਆ ਹੈ ਉਹਨੂੰ ਸਿਲੈਕਟ ਕਰਕੇ ਸਾਈਜ਼ ਕੀਬੋਰਡ ਤੋਂ ਛੋਟਾ ਵੱਡਾ ਕਰਨਾ ਹੈ। ਜੇਕਰ ਤੁਸੀਂ ਸਾਈਜ਼ ਵਧਾਉਣਾ ਹੈ ਤੇ ਉਹਦੇ ਲਈ ਕੰਟਰੋਲ ਜਮਾ ਰਾਈਟ ਬ੍ਰੈਕਟ, ਜੇਕਰ ਛੋਟਾ ਕਰਨਾ ਹੈ ਤਾਂ ਕੰਟਰੋਲ ਜਮਾ ਲੈਫਟ ਬ੍ਰੈਕਟ। ਨੰਬਰ ਚਾਰ, ਟੈਕਸਟ ਨੂੰ ਅੰਡਰਲਾਈਨ ਕਰਨ ਲਈ ਜੇਕਰ ਤੁਸੀਂ ਚੁਣਿਆ ਹੋਇਆ ਟੈਕਸਟ ਅੰਡਰਲਾਈਨ ਕਰਨਾ ਹੈ ਤਾਂ ਉਸ ਦੀ ਸ਼ਾਰਟਕੱਟ ਕੀ ਹੈ control plus U. Number ਪੰਜ, ਸਿਲੈਕਟ ਕੀਤੇ ਟੈਕਸਟ ਦਾ ਚੇਂਜ ਕੇਸ ਕਰਨ ਲਈ ਜਾਂ ਕੇਸ ਚੇਂਜ ਕਰਨ ਲਈ ਇਸ ਦੀ ਕੀ ਹੈ ਸ਼ਿਫਟ ਜਮਾ ਐਫ ਥ੍ਰੀ। ਮੰਨ ਲਓ ਤੁਸੀਂ ਟੈਕਸਟ ਲਿਖਿਆ ਹੈ, ਉਹਨੂੰ ਸਿਲੈਕਟ ਕਰ ਲਿਆ, ਤੁਸੀਂ ਚਾਹੁੰਦੇ ਹੋ ਸਾਰੇ ਲੈਟਰ ਅਪਰ ਕਰਨੇ ਆ, ਸਾਰੇ ਲੈਟਰ ਲੋਅਰ ਕਰਨੇ ਆ, ਸੈਂਟੈਂਸ ਕੇਸ ਕਰਨਾ ਹੈ, ਟੋਗਲ ਕੇਸ ਕਰਨਾ ਹੈ, ਉਹਦੇ ਲਈ ਜਿਹੜੀ ਸ਼ਾਰਟਕੱਟ ਕੀ ਵਰਤਾਂਗੇ ਉਹ ਹੈ ਸ਼ਿਫਟ ਜਮਾ ਐਫ ਥ੍ਰੀ। ਨੰਬਰ ਛੇ, ਸੈਂਟਰ ਅਲਾਈਨਮੈਂਟ ਕਰਨ ਲਈ ਕਿ ਜੋ ਵੀ ਟੈਕਸਟ ਲਿਖਿਆ ਹੈ ਉਹਨੂੰ ਸਕਰੀਨ ਦੇ ਸੈਂਟਰ 'ਚ ਲੈ ਕੇ ਆਉਣਾ ਹੈ, ਤਾਂ ਉਸ ਦੀ ਸ਼ਾਰਟਕੱਟ ਕੀ ਹੋਵੇਗੀ ਕੰਟਰੋਲ ਜਮਾ ਈ, ਕਿ ਕੰਟਰੋਲ ਈ ਨਾਲ ਜਿਹੜਾ ਟੈਕਸਟ ਆਪਾਂ ਸਿਲੈਕਟ ਕੀਤਾ ਹੈ ਉਹ ਸੈਂਟਰ ਵਿੱਚ ਆ ਜਾਏਗਾ। ਨੰਬਰ ਸੱਤ, double line spacing set ਕਰਨ ਲਈ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਲਾਈਨਾਂ ਲਿਖੀਆਂ ਹੈਗੀਆਂ ਉਹਨਾਂ ਦੇ ਵਿੱਚ ਸਿੰਗਲ ਸਪੇਸ ਹੈਗੀ ਆ, ਮੰਨ ਲਓ ਅਸੀਂ ਉਹਨੂੰ ਡਬਲ ਕਰਨਾ ਚਾਹੁੰਦੇ ਹਾਂ ਤਾਂ ਉਸ ਦੀ ਸ਼ਾਰਟਕੱਟ ਕੀ ਹੈ ਕੰਟਰੋਲ ਜਮਾ ਟੂ।
ਨੰਬਰ ਅੱਠ, ਟੈਕਸਟ ਨੂੰ ਰਿਪਲੇਸ ਕਰਨ ਲਈ। ਮੰਨ ਲਓ ਕਿ ਤੁਹਾਡੇ ਡਾਕੂਮੈਂਟ 'ਚ ਕਾਫੀ ਟੈਕਸਟ ਹੈ ਜਿਹੜਾ ਗਲਤ ਲਿਖਿਆ ਗਿਆ ਹੈ, ਤੁਸੀਂ ਪਹਿਲੇ ਉਹਨੂੰ ਫਾਈਂਡ ਕਰਨਾ ਹੈ, ਉਸ ਤੋਂ ਬਾਅਦ ਜਿਹੜੇ ਟੈਕਸਟ ਨਾਲ ਰਿਪਲੇਸ ਕਰਨਾ ਹੈ ਤੇ ਉਸ ਦੀ ਸ਼ਾਰਟਕੱਟ ਕੀ ਹੋਵੇਗੀ? Control H। ਇਹ ਕੰਟਰੋਲ ਐਚ ਕਮਾਂਡ ਨਾਲ ਤੁਸੀਂ ਆਸਾਨੀ ਨਾਲ ਇੱਕੋ ਕਮਾਂਡ ਨਾਲ ਹੀ ਜਿਹੜਾ ਗਲਤ ਟੈਕਸਟ ਲਿਖਿਆ ਹੈ ਜਾਂ ਤੁਸੀਂ ਚੇਂਜ ਕਰਨਾ ਚਾਹੁੰਦੇ ਹੋ, ਬਦਲਣਾ ਚਾਹੁੰਦੇ ਹੋ, ਉਹਨੂੰ ਕੰਟਰੋਲ ਐਚ ਨਾਲ ਕਰ ਸਕਦੇ ਹਾਂ। ਨੰਬਰ ਨੌਂ, ਆਖਰੀ ਆਪਰੇਸ਼ਨ ਨੂੰ ਅਨਡੂ ਕਰਨ ਲਈ ਕਿ ਮੰਨ ਲਓ ਤੁਸੀਂ ms word 'ਚ ਕੰਮ ਕਰ ਰਹੇ ਹੋ, ਤੁਸੀਂ ਕੋਈ ਟੈਕਸਟ ਲਿਖਿਆ ਸੀ, ਉਹ ਗਲਤੀ ਨਾਲ ਤੁਹਾਡੇ ਕੋਲ ਡਿਲੀਟ ਹੋ ਗਿਆ, ਤੁਸੀਂ ਉਹਨੂੰ ਅਨਡੂ ਕਰ ਸਕਦੇ ਹੋ। ਉਹਦੀ ਸ਼ਾਰਟਕੱਟ ਕੀ ਹੈ? ਕੰਟਰੋਲ ਜਮਾ ਜ਼ੈਡ। ਨੰਬਰ ਦਸ, ਪੇਜ ਬ੍ਰੇਕ ਦਾਖਲ ਕਰਨ ਲਈ। ਜਦੋਂ ਤੁਸੀਂ ms word 'ਚ ਕੰਮ ਕਰੋਗੇ, ਤੁਸੀਂ ਦੇਖੋਗੇ ਕਿ ਕੁਝ ਲਾਈਨਾਂ ਲਿਖਣ ਤੋਂ ਬਾਅਦ ਆਟੋਮੈਟਿਕਲੀ ਇੱਕ ਪੇਜ ਬ੍ਰੇਕ ਆਉਂਦੀ ਹੈ, ਬਟ ਤੁਸੀਂ ਚਾਹੁੰਦੇ ਹੋ ਕਿ ਮੈਨੂਅਲ ਪੇਜ ਬ੍ਰੇਕ ਲਗਾਉਣੀ ਹੈ ਤੇ ਤੁਸੀਂ ਆਪਣੇ ਅਕੋਰਡਿੰਗਲੀ ਪੇਜ ਬ੍ਰੇਕ ਲਗਾਉਣੀ ਹੈ, ms word ਵਾਲੀ ਬ੍ਰੇਕ ਜਿਹੜੀ ਹੈ ਉਸ ਦੀ ਵੇਟ ਨਹੀਂ ਕਰਨੀ, ਤੇ ਉਸ ਦੀ ਸ਼ਾਰਟਕੱਟ ਕੀ ਹੋਵੇਗੀ? ਕੰਟਰੋਲ ਜਮਾ ਐਂਟਰ। ਕੰਟਰੋਲ ਜਮਾ ਐਂਟਰ ਕਰੋਗੇ, ਜਿੱਥੇ ਤੁਹਾਡਾ ਕਰਜ਼ਰ ਹੋਵੇਗਾ ਉਸ ਦੇ ਨੀਚੇ ਹੀ ਪੇਜ ਬ੍ਰੇਕ ਦਾਖਲ ਹੋ ਜਾਵੇਗੀ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।